ਵੀ ਮੈਨੂੰ ਦੁਨੀਆ ਦੇ ਵਿੱਚੋਂ ਜਾਣ ਤੋਂ ਪਹਿਲਾਂ ਪਹਿਲਾਂ ਜੇ ਤੁਸੀਂ ਗੁਰੂ ਜੀ ਦਰਸ਼ਨ ਦੇ ਦਿਓ। ਵੈਸੇ ਨਾ ਹੋਣਗੇ, ਕਦੇ ਨਾ ਕਦੇ ਸੁਪਨੇ 'ਚ ਹੀ ਹੋ ਜਾਣ। ਉਹਨੇ ਆਖਿਆ ਠੀਕ ਹੈ। ਅਰਦਾਸਾਂ ਕਰਦੀ ਹੈ, ਰੋਜ਼ ਅਰਦਾਸਾਂ ਕਰਦੀ ਹੈ। ਜਿਹੜੀ ਭਾਵਨਾ ਹੁੰਦੀ ਹੈ ਨਾ ਮਨ ਕਰਕੇ ਅਰਦਾਸ, ਖੁਦਾ ਮਨਜ਼ੂਰ ਕਰਤਾ ਹੈ ਦੁਆ ਜਬ ਦਿਲ ਸੇ ਹੋਤੀ ਹੈ। ਜਦੋਂ ਆਪਾਂ ਦਿਲੋਂ ਅਰਦਾਸ ਕਰਦੇ ਨਾ ਦਿਲੋਂ, ਫਿਰ ਕਹਿੰਦੇ ਉਹ ਰੱਬ ਸੁਣ ਲੈਂਦਾ ਹੈ। ਆਖੋ ਸਤਿਨਾਮ
ਸ਼੍ਰੀ ਵਾਹਿਗੁਰੂ ਜੀ।
ਕਾਇਆ ਦੀ ਕੁੱਲੀ ਵਿੱਚ ਅੰਮੀਏ ਨਾਮ ਦੀ ਜੋਤ ਜਗਾ ਲੈ। ਕਾਇਆ ਦੀ ਕੁੱਲੀ ਵਿੱਚ ਅੰਮੀਏ ਨਾਮ ਦੀ ਜੋਤ ਜਗਾ ਲੈ।
ਕਾਇਆ ਦੀ ਕੁੱਲੀ ਵਿੱਚ ਅੰਮੀਏ ਨਾਮ ਦੀ ਜੋਤ ਜਗਾ ਲੈ। ਕਾਇਆ ਦੀ ਕੁੱਲੀ ਵਿੱਚ ਅੰਮੀਏ ਨਾਮ ਦੀ ਜੋਤ ਜਗਾ ਲੈ।
ਦਿਲ ਦੇ ਤਖਤ ਤੇ ਚਿੱਟੀ ਚਾਦਰ ਪ੍ਰੇਮ ਦੀ ਕੱਟ ਵਿਛਾ ਲੈ। ਦਿਲ ਦੇ ਤਖਤ ਤੇ ਚਿੱਟੀ ਚਾਦਰ ਪ੍ਰੇਮ ਦੀ ਕੱਟ ਵਿਛਾ ਲੈ।
ਦਿਲ ਦੇ ਤਖਤ ਤੇ ਚਿੱਟੀ ਚਾਦਰ ਪ੍ਰੇਮ ਦੀ ਕੱਟ ਵਿਛਾ ਲੈ। ਦਿਲ ਦੇ ਤਖਤ ਤੇ ਚਿੱਟੀ ਚਾਦਰ ਪ੍ਰੇਮ ਦੀ ਕੱਟ ਵਿਛਾ ਲੈ।
ਕਾਇਆ ਦੀ ਕੁੱਲੀ ਵਿੱਚ ਅੰਮੀਏ ਨਾਮ ਦੀ ਜੋਤ ਜਗਾ ਲੈ। ਕਾਇਆ ਦੀ ਕੁੱਲੀ ਵਿੱਚ ਅੰਮੀਏ ਨਾਮ ਦੀ ਜੋਤ ਜਗਾ ਲੈ।
ਕਾਇਆ ਦੀ ਕੁੱਲੀ ਵਿੱਚ ਅੰਮੀਏ ਨਾਮ ਦੀ ਜੋਤ ਜਗਾ ਲੈ। ਕਾਇਆ ਦੀ ਕੁੱਲੀ ਵਿੱਚ ਅੰਮੀਏ ਨਾਮ ਦੀ ਜੋਤ ਜਗਾ ਲੈ।
ਬਣ ਪ੍ਰੀਤਮ ਤੇਰੇ ਦਿਲ ਦੇ ਵੇੜੇ ਰੌਣਕ ਲਾਵੇਗਾ। ਬਣ ਪ੍ਰੀਤਮ ਤੇਰੇ ਦਿਲ ਦੇ ਵੇੜੇ ਰੌਣਕ ਲਾਵੇਗਾ।
ਬਣ ਪ੍ਰੀਤਮ ਤੇਰੇ ਦਿਲ ਦੇ ਵੇੜੇ ਰੌਣਕ ਲਾਵੇਗਾ। ਬਣ ਪ੍ਰੀਤਮ ਤੇਰੇ ਦਿਲ ਦੇ ਵੇੜੇ ਰੌਣਕ ਲਾਵੇਗਾ।
ਮੀਰੀ ਪੀਰੀ ਦਾ ਮਾਲਕ ਆ ਕੇ ਦਰਸ਼ ਦਿਖਾਵੇਗਾ। ਮੀਰੀ ਪੀਰੀ ਦਾ ਮਾਲਕ ਆ ਕੇ ਦਰਸ਼ ਦਿਖਾਵੇਗਾ।
ਮੀਰੀ ਪੀਰੀ ਦਾ ਮਾਲਕ ਆ ਕੇ ਦਰਸ਼ ਦਿਖਾਵੇਗਾ। ਮੀਰੀ ਪੀਰੀ ਦਾ ਮਾਲਕ ਆ ਕੇ ਦਰਸ਼ ਦਿਖਾਵੇਗਾ।
ਸੋ ਰੋਜ਼ ਅਰਦਾਸਾਂ ਕਰਦੀ ਹੈ ਮਾਂ, ਪੁੱਤਰ ਗੱਲਾਂ ਕਰਦੇ ਆ ਗੁਰੂ ਦੀਆਂ, ਬਾਕੀ ਹੋਰ ਦੁਨੀਆਦਾਰੀ ਦੀਆਂ ਗੱਲਾਂ ਆਪਣੇ ਘਰ ਵਿੱਚ ਡਿਸਕਸ ਹੁੰਦੀ ਰਹਿੰਦੀ ਹੈ। ਕਦੇ ਕਿਸੇ ਆਪਣੇ ਧੰਦਿਆਂ ਬਾਰੇ, ਕਿਸੇ ਬੱਚਿਆਂ ਬਾਰੇ, ਨੂੰਹਾਂ ਬਾਰੇ, ਧੀਆਂ ਬਾਰੇ, ਪੁੱਤਰਾਂ ਬਾਰੇ। ਬੇਨਤੀ ਹੈ, ਹਰ ਰੋਜ਼ ਆਪਣੇ ਘਰ ਵਿੱਚ ਰੱਬ ਬਾਰੇ ਜ਼ਰੂਰ ਗੱਲਬਾਤ ਕਰਿਆ ਕਰੋ। ਉਸ ਵਾਹਿਗੁਰੂ ਦਾ ਸਿਮਰਨ, ਬਸ ਚਿੰਤਨ ਹੈ, ਉਸ ਮਾਲਕ ਦੀਆਂ ਜਿਹੜੀਆਂ ਗੱਲਾਂ, ਉਹਦੀ ਬੰਦਗੀ ਹੈ, ਭਗਤੀ ਹੈ, ਉਹ ਜਾਣਦਾ ਹੈ। ਸਮਾਂ ਬਣਿਆ, ਉਹ ਜਿਹੜੀ ਮਾਤਾ ਹੈ ਨਾ, ਮਾਤਾ ਭਾਗ ਭਰੀ, ਉਹਦੇ ਦਿਲ ਵਿੱਚ ਇੰਨੀ ਤਾਂਘ ਪੈਦਾ ਹੋ ਗਈ, ਇੰਨਾ ਵੈਰਾਗ ਪੈਦਾ ਹੋ ਗਿਆ, ਉਹਨੂੰ ਇਸ ਤਰ੍ਹਾਂ ਲੱਗਿਆ ਕਰੇ ਵੀ ਬਸ ਮੈਨੂੰ ਸੰਸਾਰ ਦੇ ਵਿੱਚ ਹੋਰ ਕੁਝ ਨਹੀਂ ਚਾਹੀਦਾ, ਗੁਰੂ ਸਾਹਿਬ ਆ ਕੇ ਦਰਸ਼ਨ ਦੇ ਦੇਣ। ਤੇ ਕਹਿੰਦੇ ਚੌਂਕੜਾ ਲਾ ਕੇ ਸਮਾਧੀ ਲੱਗ ਜਾਂਦੀ ਹੈ, ਕਈ ਕਈ ਘੰਟੇ ਅੱਖਾਂ ਨਹੀਂ ਖੋਲਦੀ, ਐਸਾ ਸਮਾਂ ਬਣਨ ਲੱਗ ਗਿਆ। ਇੱਕ ਦਿਨ ਛੇਵੇਂ ਪਾਤਸ਼ਾਹ ਮਹਾਰਾਜ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਆਪਣੀ ਮਾਂ ਨੂੰ ਕਹਿੰਦੇ ਨੇ, ਮਾਤਾ ਗੰਗਾ ਜੀ, ਕਹਿੰਦੇ ਮਾਤਾ ਜੀ ਅਸੀਂ ਪਹਾੜਾਂ ਵੱਲ ਜਾਣਾ, ਸ਼੍ਰੀਨਗਰ ਵੱਲ ਜਾਣਾ ਹੈ। ਸੇਵਾਦਾਰਾਂ ਨੂੰ ਕਹਿਤਾ ਕਿ ਘੋੜਾ ਤਿਆਰ ਕਰ ਦਿਓ। ਗੁਰੂ ਸਾਹਿਬ ਫਿਰ ਘੋੜੇ ਤੇ ਚੜ੍ਹ ਕੇ ਚਾਲੇ ਪਾਉਂਦੇ ਨੇ, ਸ਼੍ਰੀਨਗਰ ਪਹੁੰਚ ਜਾਂਦੇ ਆ। ਸੇਵਾਦਾਸ ਦਾ ਜਿਹੜਾ ਘਰ ਸੀ ਸ਼੍ਰੀਨਗਰ ਵਿੱਚ, ਜਿੱਥੇ ਉਸ ਬੂਹੇ ਤੇ ਪਹੁੰਚੇ, ਬੂਹਾ ਖੋਲ੍ਹਿਆ, ਸੇਵਾਦਾਸ ਆਇਆ ਤੇ ਮਹਾਰਾਜ ਦੇ ਦਰਸ਼ਨ ਕੀਤੇ, ਉਹ ਤੇ ਹੈਰਾਨ ਹੋ ਗਿਆ। ਕਹਿੰਦਾ ਸੱਚੇ ਪਾਤਸ਼ਾਹ ਤੁਸੀਂ ਇੰਨੀ ਦੂਰੋਂ ਚੱਲ ਕੇ ਆ ਗਏ, ਤੁਸੀਂ ਦਰਸ਼ਨ ਦੇਣ ਲਈ ਚੱਲ ਕੇ ਆ ਗਏ। ਛੇਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਤੁਹਾਡੇ ਮਾਤਾ ਜੀ ਹੈ ਨਾ ਜਿਹੜੇ ਮਾਤਾ ਭਾਗ ਭਰੀ ਜੀ, ਉਹ ਉਹਨਾਂ ਦੇ ਪ੍ਰੇਮ ਦੀ ਖਿੱਚ ਪੈਂਦੀ ਹੈ, ਇਸ ਕਰਕੇ ਅਸੀਂ ਉਹਨਾਂ ਦਾ ਪ੍ਰੇਮ ਪੂਰਾ ਕਰਨ ਲਈ ਆਏ ਹਾਂ। ਕਹਿੰਦਾ ਜੀ ਬੁਲਾਵਾਂ? ਮਹਾਰਾਜ ਕਹਿੰਦੇ ਨਹੀਂ, ਅਸੀਂ ਜਾਂਦੇ ਹਾਂ। ਅੰਦਰ ਚਲੇ ਗਏ। ਕਹਿੰਦੇ ਮਾਤਾ ਭਾਗ ਭਰੀ ਜੀ ਨਾ ਚੌਂਕੜਾ ਲਾ ਕੇ ਨੇਤਰ ਬੰਦ ਕਰਕੇ ਅੰਦਰ ਬੈਠੀ ਹੈ। ਛੇਵੇਂ ਪਾਤਸ਼ਾਹ ਮਹਾਰਾਜ ਨੇ ਜਾ ਕੇ, ਭਾਈ ਨੰਦ ਲਾਲ ਜੀ ਲਿਖਦੇ ਨੇ, ਜਾ ਕੇ ਕਹਿੰਦੇ ਨੇ ਤੱਕੋ ਤੇ ਸਹੀ, ਇਦਾਂ ਲਿਖਿਆ, ਤੱਕੋ ਤੇ ਸਹੀ। ਜਦ ਗੁਰੂ ਸਾਹਿਬ ਨੇ ਕਿਹਾ, ਗੁਰੂ ਦੇ ਮੁਖ ਚੋਂ ਨਿਕਲਿਆ ਬਚਨ ਸੀ, ਤੇ ਅੰਦਰ ਤਸਵੀਰ ਬਣੀ ਸੀ। ਮਾਤਾ ਭਾਗ ਭਰੀ ਨੂੰ ਫਿਰ ਕੰਨਾਂ ਵਿੱਚ ਆਵਾਜ਼ ਸੁਣਾਈ ਦਿੱਤੀ। ਅੱਖਾਂ ਜ਼ੋਰ ਨਾਲ ਬੰਦ ਕਰ ਲਈਆਂ। ਉਹਨੂੰ ਲੱਗਿਆ ਕਿ ਅੰਦਰੋਂ ਜਿਹੜੀ ਤਸਵੀਰ ਬਣੀ ਹੈ, ਮੇਰੀਆਂ ਯਾਦਾਂ ਜਿਹੜੀਆਂ ਵੀ ਮੈਨੂੰ ਕੰਨਾਂ 'ਚ ਵੈਸੇ ਸੁਣਾਈ ਦਿੰਦਾ ਵੀ ਭੁਲੇਖਾ ਪੈਂਦਾ ਜਿਵੇਂ ਵੀ ਗੁਰੂ ਸਾਹਿਬ ਆ ਗਏ। ਤੇ ਉਹ ਸੋਚਦੀ ਹੈ ਵੀ ਇੰਨਾ ਅੰਦਰੋਂ ਗੁਰੂ ਸਾਹਿਬ ਦੇ ਅੰਦਰੋਂ ਦਰਸ਼ਨ ਹੋ ਰਹੇ ਆ, ਕਿਤੇ ਮੇਰੀਆਂ ਅੱਖਾਂ ਨਾ ਖੁੱਲ ਜਾਣ, ਮੈਂ ਵਿਛੜ ਨਾ ਜਾਵਾਂ। ਤੇ ਗੁਰੂ ਸਾਹਿਬ ਫਿਰ ਕਹਿੰਦੇ ਨੇ, ਤੱਕੋ ਤੇ ਸਹੀ, ਅਸੀਂ ਆ ਗਏ ਹਾਂ। ਉਹ ਫਿਰ ਸਮਾਧੀ ਲੱਗੀ ਹੋਈ ਹੈ। ਛੇਵੇਂ ਪਾਤਸ਼ਾਹ ਮਹਾਰਾਜ ਨੇ ਫਿਰ ਮਾਤਾ ਭਾਗ ਭਰੀ ਦੇ ਸਿਰ ਤੇ ਹੱਥ ਰੱਖਿਆ। ਸਿਰ ਤੇ ਹੱਥ ਰੱਖਣ ਨਾਲ ਫਿਰ ਉਹਦੀ ਸਮਾਧੀ ਖੁੱਲੀ। ਜਦੋਂ ਸਾਹਮਣੇ ਮਹਾਰਾਜ ਦੇ ਦਰਸ਼ਨ ਕੀਤੇ, ਜਿਹਨੂੰ ਅੰਦਰੋਂ ਚੇਤੇ ਕਰਦੀ ਹੈ, ਤੇ ਉਹ ਗੁਰੂ ਸਾਹਿਬ ਸਾਹਮਣੇ ਖੜੇ ਆ। ਬਸ ਫਿਰ ਕੀ ਹੋਇਆ? ਖੁੱਲੇ ਨੈਣ ਤੇ ਗਿਆ ਨਾ ਝੱਲਿਆ, ਨੂਰ ਨਿਰੰਕਾਰੀ ਜੋਤ ਦਾ। ਖੁੱਲੇ ਨੈਣ ਤੇ ਗਿਆ ਨਾ ਝੱਲਿਆ, ਨੂਰ ਨਿਰੰਕਾਰੀ ਜੋਤ ਦਾ।
ਖੁੱਲੇ ਨੈਣ ਤੇ ਗਿਆ ਨਾ ਝੱਲਿਆ, ਰੂਪ ਨਿਰੰਕਾਰੀ ਜੋਤ ਦਾ। ਖੁੱਲੇ ਨੈਣ ਤੇ ਗਿਆ ਨਾ ਝੱਲਿਆ, ਰੂਪ ਨਿਰੰਕਾਰੀ ਜੋਤ ਦਾ।
ਮੈਂ ਨਿਹਾਲ ਦਾਤਿਆ, ਮੈਂ ਨਿਹਾਲ ਦਾਤਿਆ, ਮੈਂ ਨਿਹਾਲ
ਨਿਹਾਲ ਦਾਤਿਆ,
ਮੈਂ ਨਿਹਾਲ ਦਾਤਿਆ, ਮੈਂ ਨਿਹਾਲ ਦਾਤਿਆ,
ਮੈਂ ਨਿਹਾਲ ਦਾਤਿਆ, ਮੈਂ ਨਿਹਾਲ ਦਾਤਿਆ।
ਤੂੰ ਤੇ ਸ਼ਾਹਾਂ ਦਾ ਏ ਸ਼ਾਹ, ਮੈਂ ਕੰਗਾਲ ਦਾਤਿਆ। ਤੂੰ ਹੈ ਸ਼ਾਹਾਂ ਦਾ ਵੀ ਸ਼ਾਹ, ਮੈਂ ਕੰਗਾਲ ਦਾਤਿਆ।
ਤੂੰ ਤੇ ਸ਼ਾਹਾਂ ਦਾ ਹੈ ਸ਼ਾਹ, ਮੈਂ ਕੰਗਾਲ ਦਾਤਿਆ। ਤੂੰ ਤੇ ਸ਼ਾਹਾਂ ਦਾ ਹੈ ਸ਼ਾਹ, ਮੈਂ ਕੰਗਾਲ ਦਾਤਿਆ।
ਓ ਮੇਰਾ ਕੱਟ ਦਿਓ ਚੁਰਾਸੀ ਦਾ ਜੰਜਾਲ ਦਾਤਿਆ, ਮੇਰਾ ਕੱਟ ਦਿਓ ਚੁਰਾਸੀ ਦਾ ਜੰਜਾਲ ਦਾਤਿਆ।
ਮੇਰਾ ਕੱਟ ਦਿਓ ਚੁਰਾਸੀ ਦਾ ਜੰਜਾਲ ਦਾਤਿਆ, ਮੇਰਾ ਕੱਟ ਦਿਓ ਚੁਰਾਸੀ ਦਾ ਜੰਜਾਲ ਦਾਤਿਆ।
ਸਤਿਗੁਰਾਂ ਦੇ ਦਰਸ਼ਨ ਕਰਕੇ ਨਿਹਾਲ ਹੋ ਗਈ। ਉਸ ਮਾਈ ਨੇ, ਮਾਤਾ ਭਾਗ ਭਰੀ ਨੇ ਰੋ ਰੋ ਕੇ ਆਪਣੇ ਅੱਖਾਂ ਦੇ ਵਿੱਚੋਂ ਅਥਰੂ ਵਹਾਏ, ਮਹਾਰਾਜ ਦੇ ਚਰਨ ਧੋਤੇ। ਗੁਰੂ ਸਾਹਿਬ ਕਹਿਣ ਲੱਗੇ, ਮਾਤਾ ਤੂੰ ਧੰਨ ਹੈ, ਤੇਰੇ ਵਰਗੀਆਂ ਮਾਵਾਂ ਧੰਨ ਹੈ, ਤੇ ਤੇਰੀ ਬੰਦਗੀ, ਤੇਰਾ ਸਿਮਰਨ ਧੰਨ ਹੈ। ਸਾਨੂੰ ਇੰਨੀ ਦੂਰੋਂ ਚੱਲ ਕੇ ਆਉਣਾ ਪਿਆ ਕਿਉਂਕਿ ਤੇਰੇ ਮਨ ਅੰਦਰ ਤਾਂਘ ਸੀ। ਕਹਿਣ ਲੱਗੇ, ਦੱਸ ਤੇਰੀ ਇੱਛਾ ਕੀ ਹੈ? ਤੇ ਮਾਤਾ ਭਾਗ ਭਰੀ ਕਹਿੰਦੀ ਹੈ ਕਿ ਗੁਰੂ ਜੀ ਬਸ ਤੁਹਾਡੇ ਦਰਸ਼ਨ ਹੋ ਗਏ ਆ, ਇਹੀ ਮੇਰੀ ਇੱਛਾ ਸੀ ਵੀ ਦੁਨੀਆ ਤੇ ਵਾਰੀ-ਵਾਰੀ ਨਹੀਂ ਆਉਣਾ, ਜਿਉਂਦੇ ਜੀ ਤੁਹਾਡੇ ਦਰਸ਼ਨ ਹੋ ਜਾਣ, ਹੋ ਗਏ ਆ, ਬਸ ਹੋਰ ਕੁਛ ਨਹੀਂ ਚਾਹੀਦਾ। ਮੇਰੇ ਆਖਰੀ ਸਮੇਂ ਤੇ ਤੁਸੀਂ ਪਹੁੰਚੇ ਹੋ। ਮਹਾਰਾਜ ਕਹਿੰਦੇ ਆਖਰੀ ਸਮਾਂ ਨਹੀਂ, ਤੇਰੇ ਹਜੇ ਸਾਹ ਰਹਿੰਦੇ ਆ ਥੋੜੇ ਜਿਹੇ। ਕਹਿੰਦੇ ਕੁਝ ਕੁ ਦਿਨ ਤੇਰੇ ਬਾਕੀ ਰਹਿੰਦੇ ਆ, ਤੂੰ ਜਿਉਂ ਰੱਬ ਰੱਬ ਕਰ ਤੇ ਅਸੀਂ ਚੱਲੇ ਆ। ਉਹ ਕਹਿੰਦੀ ਫਿਰ ਮਹਾਰਾਜ ਜਾਂ ਤੇ ਹੁਣੇ ਜਿੰਦ ਨਿਕਲ ਜੇ ਤੁਹਾਡੇ ਚਰਨਾਂ 'ਚ ਹੀ, ਤੇ ਜੇ ਤੁਸੀਂ ਕਹਿੰਦੇ ਹੋ ਵੀ ਅਜੇ ਦਿਨ ਰਹਿੰਦੇ ਆ ਫਿਰ ਤੁਸੀਂ ਦੁਬਾਰਾ ਆ ਜਿਓ। ਮਹਾਰਾਜ ਕਹਿੰਦੇ ਅਸੀਂ ਦੁਬਾਰਾ ਆ ਜਾਂਗੇ। ਫਿਰ ਉੱਥੇ ਕੱਟੂ ਸ਼ਾਹ ਇੱਕ ਮੁਸਲਮਾਨ ਫਕੀਰ ਸੀ, ਉਹਨੂੰ ਮਹਾਰਾਜ ਨੇ ਜਾ ਕੇ ਦਰਸ਼ਨ ਦਿੱਤੇ। ਉਹ ਕੋਈ ਗੁਰੂ ਦਾ ਸਿੱਖ ਸੀ, ਉਹਨੂੰ ਪਤਾ ਲੱਗਿਆ ਕਿ ਛੇਵੇਂ ਪਾਤਸ਼ਾਹ ਆਏ ਆ। ਉਹ ਮੱਖੀਆਂ ਦਾ ਨਾ, ਨਿੱਕੀ ਮੱਖੀ ਦਾ ਸ਼ਹਿਦ ਇਕੱਠਾ ਕਰੀ ਬੈਠਾ ਸੀ। ਉਹ ਕਹਿੰਦਾ ਜਦ ਗੁਰੂ ਸਾਹਿਬ ਆਉਣਗੇ ਮੈਂ ਉਹਨਾਂ ਨੂੰ ਛਕਾਊਂਗਾ। ਤੇ ਉਹ ਕਟੋਰਾ ਭਰ ਕੇ ਤੇ ਉਹ ਤੁਰਿਆ ਜਾਂਦਾ ਹੈ ਤੇ ਰਾਹ 'ਚ ਉਹ ਜਿਹੜਾ ਕੱਟੂ ਸ਼ਾਹ ਸੀ ਫਕੀਰ, ਉਹਨੂੰ ਕਹਿੰਦਾ ਕੀ ਲਈ ਜਾਂਦਾ? ਉਹ ਕਹਿੰਦਾ ਮੇਰੇ ਗੁਰੂ ਸਾਹਿਬ ਆਏ ਆ, ਮੈਂ ਸ਼ਹਿਦ ਲੈ ਕੇ ਚੱਲਿਆ। ਉਹ ਕਹਿੰਦਾ ਮੈਂ ਸ਼ਹਿਦ ਸੁਣਿਆ ਬਹੁਤ ਹੈ, ਖਾਧਾ ਨਹੀਂ। ਕਹਿੰਦੇ ਕਹਿੰਦੇ ਆ ਵੀ ਅੰਮ੍ਰਿਤ ਹੀ ਹੁੰਦਾ ਹੈ। ਤੇ ਉਹਨੇ ਆਖਿਆ ਥੋੜਾ ਜਿਹਾ ਮੈਨੂੰ ਕੜਛੀ ਕੁ ਦੇ ਹੀ ਜਾ। ਉਹਨੇ ਆਖਿਆ ਕੜਛੀ ਤੈਨੂੰ ਕਿਉਂ ਦੇਵਾਂ, ਮੈਂ ਤੇ ਆਪਣੇ ਗੁਰੂ ਸਾਹਿਬ ਵਾਸਤੇ ਲੈ ਕੇ ਚੱਲਿਆ। ਜਾਂਦਾ ਜਾਂਦਾ ਕਹਿੰਦਾ ਚਮਚਾ ਕੀ ਦੇ ਜਾ। ਉਹ ਕਹਿੰਦਾ ਨਾ ਤੈਨੂੰ ਨਹੀਂ ਦੇਣਾ। ਕਹਿੰਦਾ ਤਲੀ ਤੇ ਇੱਕ ਤੁਪਕਾ ਹੀ ਰੱਖ ਦੇ, ਸਵਾਦ ਹੀ ਦੇਖਣਾ ਬਸ। ਉਹ ਕਹਿੰਦਾ ਤੈਨੂੰ ਤੁਪਕਾ ਵੀ ਨਹੀਂ ਦੇਣਾ। ਗੁਰੂ ਸਾਹਿਬ ਕੋਲੇ ਪਹੁੰਚ ਗਿਆ ਜਿਹੜਾ ਸ਼ਹਿਦ ਲੈ ਕੇ ਚੱਲਿਆ ਸੀ। ਕਹਿੰਦਾ ਮਹਾਰਾਜ ਬਹੁਤ ਸੋਹਣਾ ਸ਼ਹਿਦ ਹੈ, ਤੁਹਾਡੇ ਵਾਸਤੇ ਇਕੱਠਾ ਕੀਤਾ ਹੈ, ਤੇ ਮਹਾਰਾਜ ਤੁਸੀਂ ਛਕ ਲਓ। ਗੁਰੂ ਸਾਹਿਬ ਕਹਿੰਦੇ ਲਿਆ।
ਤੇ ਜਦੋਂ ਕਟੋਰੀ ਤੋਂ ਉਹ ਢੱਕਣ ਚੱਕਿਆ, ਜਦੋਂ ਦੇਖਿਆ ਉਹਦੇ ਵਿੱਚ ਕਿਰਮ ਚੱਲ ਗਏ, ਕਿੰਨੇ ਜੀ ਚੱਲੇ ਪਏ। ਗੁਰੂ ਸਾਹਿਬ ਕਹਿਣ ਲੱਗੇ, ਤੇਰਾ ਸ਼ਹਿਦ ਤੂੰ ਤੇ ਕਹਿਣਾ ਬਹੁਤ ਚੰਗਾ ਸੀ। ਉਹ ਹੈਰਾਨ ਹੋ ਗਿਆ, ਕਹਿੰਦਾ ਮਹਾਰਾਜ ਇਹ ਤੇ ਬਹੁਤ ਵਧੀਆ ਸੀ, ਬਹੁਤ ਲਪਟਾਂ ਮਾਰਦੀਆਂ ਸੀ, ਇਹ ਇਹ ਤੇ ਐਂ ਲੱਗਦਾ ਵੀ ਜਿਵੇਂ ਖਰਾਬ ਹੋ ਗਿਆ ਹੁੰਦਾ। ਗੁਰੂ ਸਾਹਿਬ ਕਹਿਣ ਲੱਗੇ ਕਹਿਣ ਲੱਗੇ ਭਾਈ ਤੈਨੂੰ ਕੋਈ ਕਿਸੇ ਸਾਡੇ ਕਿਸੇ ਸਿੱਖ ਨੇ ਜਾਂ ਰੱਬ ਦੇ ਕਿਸੇ ਪਿਆਰੇ ਭਗਤ ਨੇ ਮੰਗਿਆ ਤਾਂ ਨਹੀਂ ਸੀ ਕੋਈ ਰਾਹ 'ਚ? ਕਹਿੰਦਾ ਜੀ ਇੱਕ ਸੀ ਫਕੀਰ, ਸਿੱਧਾ ਸਿੱਧਾ ਜਿਹਾ ਸੀ, ਉਹ ਕਹਿੰਦਾ ਸੀ ਮੈਨੂੰ ਦੇ ਦੇ, ਤਲੀ ਤੇ ਰੱਖ ਦੇ, ਭਾਵੇਂ ਇੱਕ ਬੂੰਦ ਹੀ ਰੱਖ ਦੇ, ਮੈਂ ਸਵਾਦ ਦੇਖਣਾ। ਕਹਿੰਦੇ ਜਾ ਫਿਰ ਉਹਨੂੰ ਦਿਖਾ ਕੇ ਆ। ਉਹ ਫਿਰ ਮੁੜ ਕੇ ਆਇਆ ਸੀ, ਉਹਨੂੰ ਕਹਿੰਦੇ ਜੀ ਤੁਸੀਂ ਪਹਿਲਾਂ ਛਕੋ। ਫਿਰ ਪਹਿਲਾਂ ਉਹਨੂੰ ਛਕਾਇਆ, ਫਿਰ ਮਹਾਰਾਜ ਨੇ ਛਕਿਆ ਸੀ। ਇਹ ਸ਼੍ਰੀਨਗਰ ਦੀ ਸਾਰੀ ਉੱਥੋਂ ਦੀ ਇਤਿਹਾਸ ਹੈ। ਫਿਰ ਗੁਰੂ ਸਾਹਿਬ ਮੁੜ ਕੇ ਆਏ ਦੁਬਾਰਾ, ਫਿਰ ਮਾਤਾ ਭਾਗ ਭਰੀ ਨੂੰ ਆਖਿਆ ਕਿ ਮਾਈ ਤੇਰਾ ਸਮਾਂ ਪੂਰਾ ਹੋ ਗਿਆ ਤੇ ਫਿਕਰ ਕਰਨ ਦੀ ਲੋੜ ਨਹੀਂ, ਤੇਰੀ ਬੰਦਗੀ ਇੰਨੀ ਹੈ, ਸਿੱਧਾ ਸੱਚਖੰਡ ਜਾਵੇਂਗੀ। ਗੁਰੂ ਸਾਹਿਬ ਨੇ ਫਿਰ ਉਹਦਾ ਆਖਰੀ ਸਮਾਂ ਆਪ ਸੰਭਾਲਿਆ ਸੀ। ਆਖੋ ਸਤਿਨਾਮ ਤੇ ਤਾਂਹੀਓ ਭਾਈ ਗੁਰਦਾਸ ਜੀ ਕਹਿੰਦੇ ਆ, ਗੁਰਮੁਖ ਸੱਦੇ ਜਾਣ ਆਵਣ ਘੱਲਿਆ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ।
ਸ਼੍ਰੀ ਵਾਹਿਗੁਰੂ ਜੀ।
ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ। ਸੋ ਗੁਰਮੁਖਾਂ ਦਾ ਜਾਣਾ ਹੁੰਦਾ ਹੈ, ਗੁਰਮੁਖਾਂ ਨੂੰ ਰੱਬ ਆਪ ਲੈਣ ਆਉਂਦਾ ਹੈ, ਗੁਰਮੁਖ ਸੱਦੇ ਜਾਂਦੇ ਆ। ਗੁਰਮੁਖਾਂ ਨੂੰ ਧੱਕੇ ਨਹੀਂ ਮਿਲਦੇ ਦਰਗਾਹ 'ਚ, ਉਹਨਾਂ ਨੂੰ ਸੱਦਿਆ ਜਾਂਦਾ ਵੀ ਆ ਜਾ ਭਾਈ, ਤੇਰੀ ਲੋੜ ਹੈ। ਸੋ ਗੁਰਮੁਖ ਪਰਿਵਾਰ ਦੇ ਵਿੱਚੋਂ ਮਾਤਾ ਗੁਰਮੀਤ ਕੌਰ ਜੀ ਚਲੇ ਗਏ ਆ। ਛੋਟੀ ਜਿਹੀ ਕਵਿਤਾ ਜਸਵਿੰਦਰ ਸਿੰਘ ਹੋਰਾਂ ਨੇ ਕਿਹਾ ਸੀ ਮਾਂ ਬਾਰੇ, ਚਾਰ ਕੁ ਲਾਈਨਾਂ ਫਿਰ ਆਪਾਂ ਸਮਾਪਤੀ ਕਰਾਂਗੇ। ਬੜੇ ਪਿਆਰ ਵਾਲੀਆਂ ਸੰਗਤਾਂ ਪਹੁੰਚ ਚੁੱਕੀਆਂ, ਸੋ ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ। ਇਸ ਨਗਰ ਦੀ ਸੰਗਤ, ਕੁਲਾਰ ਪਰਿਵਾਰ, ਪਰਲੀ ਪੱਤੀ ਦੇ ਵੀ, ਇੱਧਰਲੀ ਪੱਤੀ ਦੇ ਵੀ, ਸਾਰੇ ਹੀ ਨਗਰ ਵਾਸੀ, ਢਾਣੀਆਂ ਵਾਲੀਆਂ ਸੰਗਤਾਂ, ਸਾਡੇ ਨਗਰ ਤੋਂ ਬਹੁਤ ਸਾਰੀਆਂ ਸੰਗਤਾਂ ਪਹੁੰਚੀਆਂ। ਗੁਰਦੁਆਰਾ ਨਾਨਕਸਰ ਸਾਹਿਬ ਤੋਂ ਮਹਾਂਪੁਰਸ਼ਾਂ ਵੱਲੋਂ ਸਾਰੀਆਂ ਸੰਗਤਾਂ ਅਤੇ ਮਹਾਂਪੁਰਸ਼ਾਂ ਵੱਲੋਂ ਵੀ ਇਸ ਪਰਿਵਾਰ ਦੇ ਨਾਲ ਦੁੱਖ ਦੀ ਸਾਂਝ ਪਾਈ ਗਈ ਹੈ। ਬਾਬਾ ਜੋਗਾ ਜੀ, ਬਾਬਾ ਬਲਵੀਰ ਸਿੰਘ ਜੀ ਦਾਸ ਦੇ ਨਗਰ ਤੋਂ ਪਹੁੰਚੇ ਆ, ਭਾਗੂ ਤੋਂ, ਤੇ ਹੋਰ ਸਾਰੀਆਂ ਸੰਗਤਾਂ ਜਿੰਨੀਆਂ ਵੀ ਰਿਸ਼ਤੇਦਾਰ ਸਾਕ ਸੰਬੰਧੀ, ਤੁਹਾਡਾ ਸਭਨਾਂ ਦਾ ਧੰਨਵਾਦ ਕੀਤਾ ਜਾਂਦਾ। ਸੋ ਆਓ ਕੁਝ ਲਾਈਨਾਂ ਜੋ ਜਸਵਿੰਦਰ ਸਿੰਘ ਹੋਰਾਂ ਨੇ ਕਿਹਾ ਸੀ ਮਾਂ ਬਾਰੇ ਬੋਲਣੀ ਹੈ, ਸੋ ਫਿਰ ਆਪਾਂ ਸਮਾਪਤੀ ਕਰਦੇ ਹਾਂ, ਕਿਉਂਕਿ ਸਾਧ ਸੰਗਤ ਜੀ ਉਮਰ ਭਾਵੇਂ ਕੋਈ ਹੋਵੇ, ਕਿੱਡੇ ਵੀ ਵੱਡੇ ਹੋ ਜਾਈਏ, ਮਾਂ ਦਾ ਜਿਹੜਾ ਪਿਆਰ ਹੈ, ਮਾਂ ਦਾ ਜਿਹੜਾ ਸਤਿਕਾਰ ਹੈ, ਮਾਂ ਦੀ ਜਿਹੜੀ ਮਮਤਾ ਹੈ, ਉਹ ਨਾ ਤੇ ਮਾਂ ਦੇ ਦਿਲ ਵਿੱਚ ਘਟਦੀ ਹੈ, ਨਾ ਧੀਆਂ ਪੁੱਤਰਾਂ ਦੇ ਦਿਲ ਵਿੱਚ ਘਟਦੀ ਹੈ, ਉਹ ਉਸੇ ਤਰ੍ਹਾਂ ਬਣੀ ਰਹਿੰਦੀ ਹੈ। ਆਓ ਦੋ ਕੁ ਲਾਈਨਾਂ ਸਰਵਣ ਕਰਦੇ ਹਾਂ। ਬਚਪਨ ਚੇਤੇ ਕਰਕੇ ਅੱਜ ਵੀ ਵਕਤ ਜਿਹਾ ਰੁਕ ਜਾਂਦਾ ਏ, ਮਾਂ ਤੇਰੀ ਮਮਤਾ ਅੱਗੇ ਸਿਰ ਮੇਰਾ ਝੁਕ ਜਾਂਦਾ ਏ। ਗੱਲ ਨਹੀਂ ਸੀ ਆਉਂਦੀ, ਮੂੰਹ ਖੋਲ੍ਹਣਾ ਨਹੀਂ ਆਉਂਦਾ ਸੀ, ਮੈਂ ਉਦੋਂ ਕਿਹਾ ਮਾਂ ਜਦੋਂ ਬੋਲਣਾ ਨਹੀਂ ਆਉਂਦਾ ਸੀ। ਜਦੋਂ ਮੈਂ ਕਿਸੇ ਦਾ ਮੂੰਹੋਂ ਨਾਂ ਲੈਣਾ ਸਿੱਖਿਆ, ਹੋ ਰੱਬ ਕਹਿਣ ਤੋਂ ਵੀ ਪਹਿਲਾਂ ਮਾਂ ਕਹਿਣਾ ਸਿੱਖਿਆ। ਰੱਬ ਬਰਾਬਰ ਹੁੰਦਾ ਮਾਂ ਦਾ ਨਾਂ ਲੋਕੋ, ਰੱਬ
ਬਰਾਬਰ ਹੁੰਦਾ ਮਾਂ ਦਾ ਨਾਂ ਲੋਕੋ,
ਰੱਬ ਬਰਾਬਰ ਹੁੰਦਾ ਮਾਂ ਦਾ ਨਾਂ ਲੋਕੋ,
ਰੱਬ ਬਰਾਬਰ ਹੁੰਦਾ ਮਾਂ ਦਾ ਨਾਂ ਲੋਕੋ।
ਮਾਂ ਬਾਪ ਦੀ ਸੇਵਾ ਜਿੱਥੇ, ਮਾਂ ਬਾਪ ਦੀ ਸੇਵਾ ਜਿੱਥੇ, ਰੱਬ ਵਸੇ ਉਹ ਥਾਂ ਲੋਕੋ, ਰੱਬ ਬਰਾਬਰ ਹੁੰਦਾ ਮਾਂ ਦਾ ਨਾਂ ਲੋਕੋ,
ਬਰਾਬਰ ਹੁੰਦਾ ਮਾਂ ਦਾ ਨਾਂ ਲੋਕੋ।
ਮਾਂ ਨੇ ਸਾਨੂੰ ਜੱਗ ਵਿਖਾਇਆ, ਕਦੇ ਨਾ ਜਾਵੇ ਕਰਜ਼ ਚੁਕਾਇਆ। ਮਾਂ ਨੇ ਸਾਨੂੰ ਜੱਗ ਵਿਖਾਇਆ, ਕਦੇ ਨਾ ਜਾਵੇ ਕਰਜ਼ ਚੁਕਾਇਆ। ਮਾਂ ਨੇ ਕਿੰਨਾ ਦਰਦ ਸਹਿਆ, ਮਾਂ ਨੇ ਕਿੰਨਾ ਦਰਦ ਸਹਿਆ, ਮਾਂ ਨੇ ਕਿੰਨਾ ਦਰਦ ਸਹਿਆ, ਤੁਸੀਂ ਨਾ ਜਾਣੋ ਤਾਂ ਲੋਕੋ, ਰੱਬ ਬਰਾਬਰ ਹੁੰਦਾ ਮਾਂ ਦਾ ਨਾਂ ਲੋਕੋ, ਰੱਬ ਬਰਾਬਰ ਹੁੰਦਾ ਮਾਂ ਦਾ ਨਾਂ ਲੋਕੋ। ਲਾਡ ਲਡਾਉਂਦੀ ਕਦੇ ਨਾ ਥੱਕਦੀ, ਨੌ ਮਹੀਨੇ ਪੇਟ 'ਚ ਰੱਖਦੀ। ਲਾਡ ਲਡਾਉਂਦੀ ਕਦੇ ਨਾ ਥੱਕਦੀ, ਨੌ ਮਹੀਨੇ ਪੇਟ 'ਚ ਰੱਖਦੀ। ਨੌ ਮਿੰਟ ਕਦੇ ਵੱਡੇ ਹੋ ਕੇ, ਨੌ ਮਿੰਟ ਕਦੇ ਵੱਡੇ ਹੋ ਕੇ ਮਾਣੀ ਨਾ ਇਹ ਛਾਂ ਲੋਕੋ, ਰੱਬ ਬਰਾਬਰ ਹੁੰਦਾ ਮਾਂ ਦਾ ਨਾਂ ਲੋਕੋ, ਰੱਬ ਬਰਾਬਰ ਹੁੰਦਾ ਮਾਂ ਦਾ ਨਾਂ ਲੋਕੋ।
ਮਾਂ ਹੀ ਸਾਨੂੰ ਬੋਲਣਾ ਸਿਖਾਵੇ, ਆਪ ਗਿੱਲੇ ਸਾਨੂੰ ਸੁੱਕੇ ਪਾਵੇ। ਮਾਂ ਹੀ ਸਾਨੂੰ ਬੋਲਣਾ ਸਿਖਾਵੇ, ਆਪ ਗਿੱਲੇ ਸਾਨੂੰ ਸੁੱਕੇ ਪਾਵੇ। ਦੁੱਧ ਪਿਲਾਉਂਦੀ ਰਾਤਾਂ ਨੂੰ, ਦੁੱਧ ਪਿਲਾਉਂਦੀ ਰਾਤਾਂ ਨੂੰ, ਭੁੱਖਾ ਨਾ ਸੌਂਦੇ ਤਾਂ ਲੋਕੋ, ਰੱਬ ਬਰਾਬਰ ਹੁੰਦਾ ਮਾਂ ਦਾ ਨਾਂ ਲੋਕੋ, ਰੱਬ ਬਰਾਬਰ ਹੁੰਦਾ ਮਾਂ ਦਾ ਨਾਂ ਲੋਕੋ, ਰੱਬ ਬਰਾਬਰ ਹੁੰਦਾ ਮਾਂ ਦਾ ਨਾਂ ਲੋਕੋ। ਸੋ ਇਹ ਮਾਂ ਹੈ, ਮਾਂ ਦਾ ਰੁਤਬਾ ਬਹੁਤ ਉੱਚਾ ਹੈ। ਮਾਂ ਦਾ ਕਰਜ਼ਾ ਅੱਜ ਤਾਈਂ ਦੁਨੀਆ ਦਾ ਕੋਈ ਇਨਸਾਨ ਨਹੀਂ ਲਾਹ ਸਕਿਆ। ਸੋ ਅਸੀਂ ਗੁਰੂ ਦੇ, ਰੱਬ ਦੇ, ਮਾਪਿਆਂ ਦੇ ਹਮੇਸ਼ਾ ਹੀ ਕਰਜ਼ਦਾਰ ਰਹਿੰਦੇ ਹਾਂ। ਸੋ ਇਹਨਾਂ ਦੀ ਸੇਵਾ ਵਿੱਚ ਲੱਗੇ ਰਹੀਏ, ਗੁਰੂ ਸਾਹਿਬ ਕਿਰਪਾ ਕਰਨ। ਸੋ ਪਰਿਵਾਰ ਦੇ ਵਿੱਚ ਮਾਤਾ ਜੀ ਦੇ ਸਮੂਹ ਛੋਟੇ ਵੱਡੇ ਪਰਿਵਾਰ ਦੇ ਸਿਰ ਤੇ ਮੇਰਾ ਭਰਿਆ ਹੱਥ ਰੱਖਣ ਜਗਤਾਰ ਸਿੰਘ ਜੀ, ਭਾਈ ਜਗਸੀਰ ਸਿੰਘ ਜੀ ਤੇ ਜਸਵਿੰਦਰ ਸਿੰਘ ਜੀ ਅਤੇ ਪੋਤਰੇ ਹਰਪ੍ਰੀਤ, ਸੰਦੀਪ ਤੇ ਜਪਜੋਤ ਤੇ ਪੋਤਰੀ ਮਨਜੋਤ, ਸਮੂਹ ਕੁਲਾਰ ਪਰਿਵਾਰ ਗੁਰੂ ਕੇ ਭਾਣੇ ਵਿੱਚ ਬੈਠਾ ਹੈ। ਇਸ ਪਰਿਵਾਰ ਦਾ ਦੁੱਖ ਵੰਡਾਉਣ ਲਈ ਆਪ ਜੀ ਪਹੁੰਚੇ, ਬਹੁਤ ਬਹੁਤ ਧੰਨਵਾਦ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਤੁਹਾਡੇ ਚਰਨਾਂ ਦੇ ਸੇਵਾਦਾਰ ਹੈ, ਸਾਡੇ ਸਿਰ ਤੇ ਬੜਾ ਹੱਥ ਰੱਖਿਆ ਤੁਸੀਂ, ਇਸ ਕਰਕੇ ਭੁੱਲਾਂ ਵੀ ਹੋ ਜਾਂਦੀਆਂ, ਨਾ ਚਿਤਾਰਿਓ, ਅਣਜਾਣ ਸਮਝ ਕੇ ਬਖਸ਼ ਲੈਣਾ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ। ਪਿੰਕਾ ਸਾਊਂਡ ਲੰਬੀ, ਇਹਨਾਂ ਦਾ ਵੀ ਧੰਨਵਾਦ। ਗੁਰੂ ਘਰ ਦੇ ਵਜ਼ੀਰ, ਗੁਰੂ ਕੀ ਪ੍ਰਬੰਧਕ ਕਮੇਟੀ ਬੈਠੀ ਹੈ, ਸਾਰੀਆਂ ਸੰਗਤਾਂ ਦਾ ਧੰਨਵਾਦ ਜੀ। ਦੇਹੋ ਸੱਜਣ ਅਸੀਸੜੀਆਂ ਜੋ ਹੋਵੇ ਸਾਹਿਬ ਸਿਉ ਮੇਲ, ਸਾਹਿਬ ਦੇ ਚਰਨਾਂ ਵਿੱਚ ਵਿਛੜੀ ਰੂਹ ਦਾ ਮੇਲ ਹੋ ਜਾਵੇ। ਆਓ ਆਨੰਦ ਸਾਹਿਬ ਦੇ ਪਾਠ ਸਰਵਣ ਕਰੀਏ ਜੀ। ਰਾਮ ਕਲੀ ਮਹਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਂ ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਸ਼ਬਦ ਗਾਵਣ ਆਈਆਂ।
ਸ਼ਬਦੋ ਤਾਂ ਗਾਵ ਹਰੀ ਕੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਹੇ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੇ।
ਕਰ ਤਾਂ ਤੇਰਾ ਸਭ ਕਿਛ ਹੈ ਜਿਸ ਦੇਹ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੇ ਸਾਚਾ।
ਨਾਮ ਮੇਰਾ ਆਧਾਰੋ ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਕਰ ਸਾਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟੋ ਜਿਸ ਦੀਆਂ ਇਹ ਵਡਿਆਈਆਂ।
ਕਹਿ ਨਾਨਕ ਸੁਣੋ ਸੰਤ ਸ਼ਬਦ ਧਰੋ ਪਿਆਰੋ ਸਾਚਾ।
ਮੇਰਾ ਆਧਾਰੋ ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ।
ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆਂ।
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ।
ਕਹਿ ਨਾਨਕ ਤੈ ਸੁਖ ਹੋਆ ਤਿਤ ਕਰ ਅਨਹਦ ਵਾਜੇ।
ਅਨੰਦ ਸੁਣੋ ਵਡ ਭਾਗੀ ਹੋ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਸੂਰੇ।
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸ਼ਲੋਕ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ ਕੇ ਨੇੜੇ ਕੈ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਵਧਾਨ ਹੋਈਏ ਜੀ, ਅਰਦਾਸ ਹੋਣ ਲੱਗੀ ਹੈ।
ਜੀ।
ਤੂੰ ਠਾਕੁਰ ਤੁਮ ਪਹਿ ਅਰਦਾਸ ਜੀਉ ਪਿੰਡ।